ਹੈਲੋ ਦੋਸਤੋ, ਅੱਜ ਅਸੀਂ Activa ਨੂੰ ਚਲਾਉਂਦੇ ਸਮੇਂ ਹੈਂਡਲ ਕੰਬਣ ਦੀ ਜੋ ਕੰਪਲੇਨ ਆ, ਉਹਨੂੰ ਦੂਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ Activa ਦਾ ਕਿੱਕ ਵਾਲਾ ਜੋ ਚੈਂਬਰ ਆ, ਉਹਨੂੰ ਖੋਲ੍ਹਾਂਗੇ। ਉਹਨੂੰ ਪ੍ਰੋਪਰ ਟੂਲ ਨਾਲ ਖੋਲ੍ਹਾਂਗੇ। ਇੱਕ ਕੈਂਚੀ ਨਾਲ ਗਰਾਰੀ ਨੂੰ ਫੜ ਲਵਾਂਗੇ ਔਰ ਦੂਸਰੇ ਦੇ ਵਿੱਚ ਵੱਡੇ ਹੈਂਡਲ ਨਾਲ ਚੌਵੀ ਨੰਬਰ ਗੋਟੀ ਪਾ ਕੇ ਅਸੀਂ ਇਹਨੂੰ ਖੋਲ੍ਹ ਲਿਆ। ਖੋਲ੍ਹਣ ਤੋਂ ਬਾਅਦ ਅਸੀਂ ਇਹਦੇ ਗਰਾਰੀ ਨੂੰ ਬਾਹਰ ਕੱਢ ਲੈਣਾ, ਫਿਰ ਬੈਲਟ ਨੂੰ ਬਾਹਰ ਕੱਢ ਲੈਣਾ ਆਰਾਮ ਨਾਲ। ਫਿਰ ਅਸੀਂ ਇਹ ਜਿਸ ਵਿੱਚ ਰੂਲੇ ਲੱਗੇ ਹੁੰਦੇ ਹਨ, ਇਹਨੂੰ ਬੜੇ ਪਿਆਰ ਨਾਲ ਬਾਹਰ ਕੱਢ ਲੈਣਾ। ਇਹ ਸਾਰੇ ਰੂਲੇ, ਛੇ ਦੀ ਛੇ ਰੂਲੇ ਬਾਹਰ ਕੱਢ ਲੈਣੇ ਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸੁੱਕੇ ਆ, ਬੁਰਸ਼ ਵੀ ਸੁੱਕਾ, ਰੂਲੇ ਵੀ। ਤੋਂ ਅਸੀਂ ਦੇਖ ਸਕਦੇ ਹਾਂ ਕਿ ਇਹੀ ਕਾਰਨ ਹੈ ਜਿਹੜਾ ਸਾਡੀ ਸਕੂਟੀ Activa ਨੂੰ ਵਾਈਬ੍ਰੇਸ਼ਨ ਹੋਣਾ, ਚਲਾਉਂਦੇ ਸਮੇਂ ਬਹੁਤ ਜ਼ਿਆਦਾ ਵਾਈਬ੍ਰੇਸ਼ਨ ਕਰਨਾ। ਇਹਨਾਂ ਨੂੰ ਅਸੀਂ ਸਾਰਿਆਂ ਨੂੰ ਪਹਿਲੇ ਚੈੱਕ ਕਰਾਂਗੇ, ਜੇ ਖਰਾਬ ਹੋਣਗੇ ਤਾਂ ਚੇਂਜ ਕਰ ਦਾਂਗੇ, ਲੇਕਿਨ ਹੈ ਤਾਂ ਸਾਰੇ ਸਹੀ ਆ, ਬਸ ਇਹਨਾਂ ਨੂੰ ਗਰੀਸ ਕਰਨੀ ਹੈ। ਸਾਰਿਆਂ ਨੂੰ ਅਲੱਗ-ਅਲੱਗ ਗਰੀਸ ਕਰਾਂਗੇ। ਗਰੀਸ ਕਰਨ ਤੋਂ ਬਾਅਦ ਪਲੇਟ ਨੂੰ ਥੋੜ੍ਹੀ ਜਿਹੀ ਗਰੀਸ ਲਾਊਂਗਾ ਮੈਂ। ਪਲੇਟ ਨੂੰ ਗਰੀਸ ਲਾਉਣ ਤੋਂ ਬਾਅਦ ਅਸੀਂ ਦੇਖਾਂਗੇ ਕਿ ਜਿਹੜੀ ਇਹਦੇ ਪਿੰਨਾਂ, ਤਿੰਨ ਪਿੰਨਾਂ ਪਲਾਸਟਿਕ ਦੀਆਂ, ਉਹ ਸਹੀ ਹੈ ਜਾਂ ਨਹੀਂ। ਅਗਰ ਸਹੀ ਆ ਤਾਂ ਅਸੀਂ ਇਹਨੂੰ ਸੇਮ ਜਿਸ ਤਰ੍ਹਾਂ ਕੱਢਿਆ ਉਸੇ ਤਰ੍ਹਾਂ ਵਿੱਚ ਲਗਾ ਦੇਵਾਂਗੇ। ਲਗਾਉਣ ਤੋਂ ਬਾਅਦ ਅਸੀਂ ਇਹਨੂੰ ਦੇਖਣਾ ਜਿਹੜਾ ਇਹਦੇ ਨਾਲ ਬੁਰਸ਼ ਲੱਗਣਾ ਉਹ ਸਹੀ ਹੈ ਕਿ ਜਾਂ ਉਹਨੂੰ ਕੱਟ ਲੱਗੇ ਦੇ ਆ। ਬੁਰਸ਼ ਨੂੰ ਚੈੱਕ ਕਰਨ ਤੋਂ ਬਾਅਦ ਫਿਰ ਅਸੀਂ ਜਿਸ ਤਰ੍ਹਾਂ ਇਹਨੂੰ ਕੱਢਿਆ ਉਸੇ ਤਰ੍ਹਾਂ ਦੁਬਾਰਾ ਉੱਥੇ ਫਿੱਟ ਕਰ ਦੇਵਾਂਗੇ। ਸੇਮ ਪੋਜੀਸ਼ਨ ਦੇ ਵਿੱਚ ਇਹਨੂੰ ਫਿੱਟ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਦੇਖਣਾ ਕਿ ਜਿਹਦੀ ਬੈਲਟ ਸਹੀ ਆ, ਬੈਲਟ ਨੂੰ ਤਾਂ ਨਹੀਂ ਕੋਈ ਕੱਟ ਲੱਗਿਆ। ਜੇ ਬੈਲਟ ਸਹੀ ਆ ਤਾਂ ਫਿਰ ਉਸੇ ਬੈਲਟ ਨੂੰ ਦੁਬਾਰਾ ਫਿੱਟ ਕਰ ਦਿਆਂਗੇ। ਉਸ ਤੋਂ ਬਾਅਦ ਅਸੀਂ ਇਹਦਾ ਸਲਫ ਵੀ ਚੈੱਕ ਕਰਨਾ। ਸਲਫ ਦੇ ਨਾਲ ਨਾਲ ਜਿਹੜੀ ਸਲਫ ਦੇ ਉੱਪਰ ਮੰਦਰ ਟੈਪ ਇੱਕ ਕੱਪ ਲੱਗਿਆ ਹੁੰਦਾ, ਉਹਨੂੰ ਵੀ ਦੇਖਣਾ। ਰੂਲੇ ਵਾਲੀ ਪਲੇਟ ਨੂੰ ਲਗਾਉਣ ਵੇਲੇ ਇਹ ਗੱਲ ਦਾ ਧਿਆਨ ਰੱਖਣਾ, ਜਦੋਂ ਅਸੀਂ ਇਹਨੂੰ ਲਗਾਉਣਾ ਤਾਂ ਪੂਰੀ ਪਲੇਟ ਨੂੰ ਅੱਗੇ ਧੱਕਣਾ। ਜੇ ਇਕੱਲੇ ਬੁਰਸ਼ ਨੂੰ ਨਪਾ ਦੇਵਾਂਗੇ ਤਾਂ ਫਿਰ ਰੂਲੇ ਬਾਹਰ ਨਿਕਲ ਜਾਂਦੇ। ਇਹ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ। ਬੈਲਟ ਸਹੀ ਹੈ, ਬੈਲਟ ਅਸੀਂ ਲਗਾ ਲਈ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਹਦਾ ਬੈਂਡਿਕਸ ਬਾਹਰ ਕੱਢ ਲਿਆ। ਬੈਂਡਿਕਸ ਨੂੰ ਦੋਵੇਂ ਪਾਸੋਂ ਚੰਗੀ ਤਰ੍ਹਾਂ ਗਰੀਸ ਲਗਾਉਣੀ ਹੈ।
ਗਰੀਸ ਲਗਾਉਣ ਦੇ ਬਾਅਦ ਜਿਹੜਾ ਇਹਦਾ ਉੱਪਰ ਕੱਪ ਹੈ ਮੰਦਰ, ਉਹਨੂੰ ਸਾਫ਼ ਕਰਨਾ। ਉਹਨੂੰ ਵੀ ਅੰਦਰ ਉਹਦੇ ਬੁਰਸ਼ ਹੁੰਦਾ, ਉਹ ਬੁਰਸ਼ ਨੂੰ ਚੰਗੀ ਤਰ੍ਹਾਂ ਗਰੀਸ ਨਾਲ, ਮਤਲਬ ਗਰੀਸ ਲਾ ਕੇ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਦੋਨੇ ਪਾਸੋਂ ਤੋਂ। ਜ਼ਿਆਦਾ ਵੀ ਗਰੀਸ ਨਹੀਂ ਲਾਉਣੀ ਤਾਂ ਕਿ ਮਿੱਟੀ ਨਾ ਉਹਦੇ ਨਾਲ ਲੱਗੀ ਰਹੇ। ਅਤੇ ਸਲਫ ਤੁਸੀਂ ਲ ਦੁਬਾਰਾ ਗਰੀਸ ਕਰਕੇ ਉਹਦੇ ਵਿੱਚ ਬੈਂਡੈਕਸ ਨੂੰ ਲਗਾ ਦੇਣਾ। ਉਸ ਤੋਂ ਬਾਅਦ ਜਿਹੜਾ ਮੰਦਰ ਅਸੀਂ ਲਗਾਉਂਦੇ ਹਾਂ, ਇਹ ਬੜੇ ਧਿਆਨ ਨਾਲ ਲਗਾਉਣਾ ਪੈਂਦਾ, ਕਿਉਂਕਿ ਦੋ ਕੱਟ ਹੁੰਦੇ ਆ, ਉਹ ਕੱਟ ਜਦ ਤੱਕ ਆਪਣੀ ਸੇਧ 'ਤੇ ਨਹੀਂ ਆਉਣਗੇ ਇਹ ਵਿੱਚ ਨਹੀਂ ਲੱਗੇਗਾ। ਤਾਂ ਬੜੀ ਧਿਆਨ ਨਾਲ ਇਹਨੂੰ ਚੈੱਕ ਕਰਕੇ ਹਿਲਾ ਹਿਲਾ ਕੇ ਇਹਨੂੰ ਵਿੱਚ ਸੈੱਟ ਕਰ ਦੇਣਾ। ਤੁਸੀਂ ਦੇਖ ਸਕਦੇ ਹੋ ਕਿ ਬੜੇ ਹੀ ਧਿਆਨ ਨਾਲ ਇਹਨੂੰ ਫਿੱਟ ਕਰਨੇ ਪੈਣ ਡਿਆ। ਇਹ ਫਿੱਟ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਦੇਖਣਾ, ਜਿਹੜੀ ਗਰਾਰੀ ਜਿੱਥੋਂ ਖੋਲ੍ਹੀ ਚੌਵੀ ਨੰਬਰ ਨਟ ਵਾਲੀ ਸਲਫ ਵਾਲੀ ਵੱਡੀ ਗਰਾਰੀ, ਉਹਨੂੰ ਦੁਬਾਰਾ ਉਸੇ ਤਰ੍ਹਾਂ ਫਿੱਟ ਕਰ ਦੇਣਾ। ਸੇਮ ਟੂਲ, ਪ੍ਰੋਪਰ ਟੂਲ ਹੋਵੇਗਾ ਫਿਰ ਹੀ ਅਸੀਂ ਇਹਨੂੰ ਖੋਲ੍ਹਣਾ, ਤਾਂ ਪ੍ਰੋਪਰ ਟੂਲ ਨਾਲ ਹੀ ਇਹਨੂੰ ਪੂਰਾ ਅਸੀਂ ਫਿੱਟ ਕਰਨਾ। ਨਟ ਵੀ ਆਪ ਜੀ ਨੇ ਦੇਖ ਲੈਣਾ, ਇਹਦੇ ਦੋ ਸਿੱਧ ਔਰ ਉਲਟਾ ਸਿੱਧਾ ਹੁੰਦਾ ਹੈ, ਅਤੇ ਜਿਹਨੇ ਮੋਹਰ ਲੱਗੀ ਹੁੰਦੀ ਉਹ ਉਸ ਦਾ ਉਗੜਾ ਪਾਸਾ ਅਸੀਂ ਬਾਹਰ ਕੱਢ ਕੇ ਰੱਖਣਾ। ਉਸ ਤੋਂ ਬਾਅਦ ਇਹਨੂੰ ਅਸੀਂ ਬੜੇ ਧਿਆਨਪੂਰਵਕ ਕੱਸ ਲੈਣਾ। ਚੌਵੀ ਨੰਬਰ ਨਟ ਹੁੰਦਾ ਹੈ। ਜਿਹੜੀ ਅੰਦਰ ਇਹਦੇ ਗਰਾਰੀ ਹੁੰਦੀ ਹੈ ਕਿੱਕ ਵਾਲੀ, ਉਹ ਵੀ ਪੂਰੇ ਆਪਣੇ ਲਾਕ ਦੇ ਵਿੱਚ ਜਦ ਤੱਕ ਨਹੀਂ ਆਏਗੀ ਇਹ ਗਰਾਰੀ ਫਿੱਟ ਨਹੀਂ ਹੋਏਗੀ। ਉਹਨੂੰ ਬੜੇ ਧਿਆਨ ਨਾਲ ਅਸੀਂ ਫਿੱਟ ਕਰਨਾ ਵੱਡੀ ਗਰਾਰੀ ਨੂੰ। ਉਹਦੇ ਨਾਲ ਇੱਕ ਛੋਟੀ ਗਰਾਰੀ ਹੁੰਦੀ ਹੈ ਲਾਕ ਵਾਲੀ, ਕਿੱਕ ਵਾਲੀ, ਉਹਨੂੰ ਧਿਆਨ ਨਾਲ ਫਿੱਟ ਕਰਨਾ। ਬਸ ਇਹ ਛੋਟੀ ਛੋਟੀ ਗੱਲਾਂ ਇਹ ਤੁਸੀਂ ਸਾਰੀਆਂ ਧਿਆਨ ਵਿੱਚ ਰੱਖਣੀਆਂ। ਔਰ ਉਸ ਤੋਂ ਬਾਅਦ ਅਸੀਂ ਇਹਨੂੰ ਪ੍ਰੋਪਰ ਤਰੀਕੇ ਨਾਲ ਕੱਸ ਦੇਵਾਂਗੇ। ਕੱਸਣ ਤੋਂ ਬਾਅਦ ਅਸੀਂ ਬੈਲਟ ਦੇ ਦੂਸਰੇ ਪਾਸੇ ਜਿੱਧਰ ਕਲੱਚ ਸ਼ੂ ਲੱਗੇ ਹੁੰਦੇ ਆ, ਉਹਨੂੰ ਚੰਗੀ ਤਰ੍ਹਾਂ ਅਸੀਂ ਚੈੱਕ ਕਰਨਾ। ਲੋੜ ਪਏ ਤਾਂ ਉਹਨੂੰ ਰੇਕ ਮਾਰਨਾ, ਅਸੀਂ ਰਗੜ ਲੈਣਾ ਤਿੰਨੇ ਦੇ ਤਿੰਨੇ। ਰਗੜਨ ਤੋਂ ਬਾਅਦ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਬੈਲਟ ਦੇ ਵਿੱਚ ਫਿੱਟ ਕਰ ਦੇਣਾ। ਫਿਰ ਫਿੱਟ ਕਰਨ ਤੋਂ ਬਾਅਦ ਉਹਦਾ ਨਟ ਸਤਾਰਾਂ ਨੰਬਰ, ਉਹ ਵੀ ਪ੍ਰੋਪਰ ਅਸੀਂ ਤਰੀਕੇ ਨਾਲ ਕੈਂਚੀ ਲਾ ਕੇ ਨਾਲ ਦੂਸਰਾ ਟੂਲ ਲਗਾ ਕੇ ਫਿਰ ਅਸੀਂ ਵੱਡੀ ਗੋਟੀ ਨਾਲ ਉਹਦਾ ਨਟ ਕੱਸ ਦੇਣਾ। ਨਟ ਕੱਸਣ ਤੋਂ ਬਾਅਦ ਅਸੀਂ ਮੈਗਨੇਟ ਦਾ ਜਾਂ ਚੈਂਬਰ ਵਾਲਾ ਕਿੱਕ ਵਾਲੀ ਚੈਂਬਰ ਦਾ ਟਾਪਾ ਜਿਹੜਾ ਖੋਲ੍ਹਿਆ ਉਹਨੂੰ ਫਿੱਟ ਕਰ ਦੇਣਾ। ਫਿੱਟ ਕਰਨ ਤੋਂ ਬਾਅਦ ਅੱਠ ਨੰਬਰ ਸਾਰੇ ਨਟ ਲਗਾ ਕੇ ਕਿੱਕ ਮਾਰ ਕੇ ਚੈੱਕ ਕਰ ਲੈਣੀ ਹੈ।
ਔਰ ਚੈੱਕ ਕਰਨ ਤੋਂ ਬਾਅਦ ਜੇ ਸਹੀ ਆ ਤਾਂ ਪ੍ਰੋਪਰ ਇਹਨੂੰ ਓਕੇ ਦੀ ਰਿਪੋਰਟ ਕਰਕੇ ਤਾਂ ਸਲਫ ਮਾਰ ਕੇ ਰਨਿੰਗ 'ਤੇ ਲਾ ਦੇਣਾ। ਰਨਿੰਗ ਲਾਉਣ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਰੇਸ ਦੇ ਕੇ ਚੈੱਕ ਕਰ ਲੈਣਾ ਕਿ ਕੋਈ ਆਵਾਜ਼ ਤਾਂ ਨਹੀਂ। ਅਗਰ ਨਹੀਂ ਹੈ ਤਾਂ ਬਿਲਕੁਲ ਓਕੇ। ਆਪ ਜਿੱਦੇ ਚਲੋ ਚਲਾਓਗੇ ਉਹਨੂੰ ਬਿਲਕੁਲ ਹੌਲੀ ਹੋ ਜਾਏਗੀ, ਬਿਲਕੁਲ ਸਕੂਟੀ ਵਾਈਬ੍ਰੇਸ਼ਨ ਨਹੀਂ ਕਰੇਗੀ। तो आशा करता हूँ कि आप सब ਨੂੰ ਇਹ ਵੀਡੀਓ ਅੱਛੀ ਲੱਗੀ ਹੋਵੇਗੀ। ਜੇ ਲੱਗੀ ਹੋਵੇਗੀ ਤਾਂ ਸ਼ੇਅਰ ਔਰ ਸਬਸਕ੍ਰਾਈਬ ਕਰਨਾ ਨਾ ਭੁੱਲੇ ਔਰ ਇਸੇ ਤਰ੍ਹਾਂ ਹੀ ਆਪਣੇ ਬਾਈ ਨੂੰ ਸਪੋਰਟ ਕਰਦੇ ਰਹਿਣਾ। ਧੰਨਵਾਦ ਜੀ।